ਸਤਿ ਸ਼੍ਰੀ ਅਕਾਲ। ਇਹ ਤਸਵੀਰਾਂ ਦੋਸਤੋ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਮੋਹਾਲੀ ਦੀਆਂ ਨੇਗੀਆਂ, ਜਿੱਥੇ ਜੇਕਰ 1 ਸੈਕਿੰਡ ਦੀ ਵੀ ਦੇਰੀ ਹੁੰਦੀ ਤਾਂ ਸ਼ਾਇਦ ਕਿਸੇ ਸ਼ਖਸ ਦੀ ਜਾਨ ਨਾ ਹੈਗਾ ਬਚਦੀ। ਤੁਸੀਂ ਆਮ ਤੌਰ ਤੇ ਤਸਵੀਰਾਂ ਦੇਖੀਆਂ ਹੋਣੀਆਂ, ਕਿਉਂਕਿ ਬਹੁਤ ਸਮਾਂ ਪਹਿਲਾਂ ਇੱਕ ਤਸਵੀਰ ਜਿਹੜੀ ਹੈ ਵੀਡੀਓ ਵਾਇਰਲ ਹੋਇਆ ਸੀ, ਜਿਹਦੇ ਵਿੱਚ ਤੁਸੀਂ ਦੇਖਿਆ ਸੀ ਕਿ ਸਮਾਂ ਨਾ ਗਵਾਉਂਦੇ ਹੋਏ ਗ੍ਰੀਨ ਕੋਰੀਡੋਰ ਬਣਾਇਆ ਗਿਆ ਤੇ ਜਿਹਦੇ ਚੱਲਦੇ ਹੋਏ ਜਦੋਂ ਵੀ ਕਿਸੇ ਸ਼ਖਸ ਦਾ ਕੋਈ ਬ੍ਰੇਨ ਡੈੱਡ ਹੋ ਜਾਂਦਾ, ਯਾਨੀ ਕਿ ਉਹਦੇ ਬਾਕੀ ਆਰਗਨ ਤਾਂ ਠੀਕ ਹੁੰਦੇ ਨੇ ਪਰ ਦਿਮਾਗੀ ਤੌਰ ਤੇ ਉਹਦੀ ਮੌਤ ਹੋ ਚੁੱਕਦੀ ਆ, ਤਾਂ ਉਦੋਂ ਬਾਅਦ ਦੇ ਵਿੱਚ ਜੇਕਰ ਕੋਈ ਚਾਹੇ ਤਾਂ ਉਹ ਬੋਡੀ ਨੂੰ ਦਾਨ ਕਰ ਸਕਦਾ ਤੇ ਉਦੋਂ ਬਾਅਦ ਦੇ ਵਿੱਚ ਜਿੱਥੇ ਉਹਦੀ ਲੋੜ ਹੈ, ਜਿੱਥੇ ਕਿਡਨੀ ਦੀ ਲੋੜ ਹੈ, ਲੀਵਰ ਦੀ ਲੋੜ ਹੈ ਜਾਂ ਹਾਰਟ ਤੱਕ ਦੀ ਵੀ ਲੋੜ ਹੈਗੀ, ਤਾਂ ਡਾਕਟਰ ਹੁਣ ਇਸ ਚੀਜ਼ ਦੇ ਵਿੱਚ ਮਹਾਰਤ ਰੱਖਦੇ ਨੇ ਕਿ ਉਹਨੂੰ ਟਰਾਂਸਪਲਾਂਟ ਕਰ ਸਕਦੇ ਨੇ। ਇਹ ਵਾਕਿਆ ਮੋਹਾਲੀ ਦਾ ਜਿਹੜਾ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਪੰਜਾਬ ਪੁਲਿਸ ਦਾ ਬਹੁਤ ਵੱਡਾ ਰੋਲ ਰਿਹਾ, ਜਿਹਦੇ 'ਚ ਐਸਪੀ ਟ੍ਰੈਫਿਕ ਹਰਜਿੰਦਰ ਸਿੰਘ ਮਾਨ ਦੀ ਮੁੱਖ ਤੌਰ ਤੇ ਜ਼ਿੰਮੇਵਾਰੀ ਰਹੀ ਕਿ ਜਦੋਂ ਇਹ ਇੱਕ ਜਗ੍ਹਾ ਤੋਂ ਬ੍ਰੇਨ ਡੈੱਡ ਦੇ ਜਿਹੜਾ ਪੇਸ਼ੈਂਟ ਸੀ, ਯਾਨੀ ਕਿ ਉਹਦੇ ਜਿਹੜੇ ਆਰਗਨ ਨੂੰ ਜਦੋਂ ਲਿਜਾਇਆ ਗਿਆ ਮੈਕਸ ਹਸਪੀਟਲ ਤੱਕ, ਤਾਂ ਗ੍ਰੀਨ ਕੋਰੀਡੋਰ ਬਣਾਇਆ ਗਿਆ। ਬਕਾਇਦਾ ਤੌਰ ਤੇ ਪੰਜਾਬ ਪੁਲਿਸ ਦੀ ਜਿਹੜੀ ਪੀਸੀਆਰ ਵੈਨ ਸੀਗੀਆਂ, ਉਹਨਾਂ ਦੇ ਵੱਲੋਂ ਘੱਟ ਸਮੇਂ ਦੇ ਵਿੱਚ, ਕਿਉਂਕਿ ਇੱਕ ਨਿਰਧਾਰਤ ਸਮਾਂ ਹੁੰਦਾ ਹੈ ਕਿ ਜਦੋਂ ਤੁਸੀਂ ਕੋਈ ਵੀ ਆਰਗਨ ਨੂੰ ਟਰਾਂਸਪਲਾਂਟ ਕਰਨ ਵਾਸਤੇ ਲੈ ਕੇ ਜਾਣਾ ਤਾਂ ਉਹ ਕਿੰਨੇ ਸਮੇਂ ਦੇ ਅੰਦਰ ਅੰਦਰ ਉੱਥੇ ਪਹੁੰਚਣਾ ਚਾਹੀਦਾ ਹੈ। ਤਾਂ ਇਹ ਐਂਬੂਲੈਂਸ ਜਿਸ ਤਰ੍ਹਾਂ ਦੇ ਨਾਲ ਜਾ ਰਹੀ ਸੀ ਤਾਂ ਨਾਲ ਨਾਲ ਪੰਜਾਬ ਪੁਲਿਸ ਦੀ ਪੀਸੀਆਰ ਵੈਨਾਂ ਵੀ ਸੀ, ਜਿਨ੍ਹਾਂ ਦੇ ਵੱਲੋਂ ਉਨੇ ਹੀ ਸਮੇਂ ਦੇ ਦੌਰਾਨ ਉਹਨੂੰ ਸ਼ਿਫਟ ਕਰਿਆ ਜਾਂਦਾ ਹੈਗਾ। ਹਾਲਾਂਕਿ ਇਹ ਦੇਖਣ 'ਚ ਬੜੀ ਆਮ ਚੀਜ਼ ਲੱਗਦੀ ਆ, ਪਰ ਸਭ ਤੋਂ ਜ਼ਿਆਦਾ ਦਿਲਾਂ ਦੀਆਂ ਧੜਕਣਾਂ ਉਹਨਾਂ ਲੋਕਾਂ ਦੀਆਂ ਰੁਕੀਆਂ ਹੋਈਆਂ ਹੁੰਦੀਆਂ ਨੇ ਜਿਹੜੇ ਪੂਰੇ ਇਸ ਆਪਰੇਸ਼ਨ ਤੇ ਲੱਗੇ ਹੁੰਦੇ ਨੇ। ਆਪਰੇਸ਼ਨ ਕਰਨ ਵਾਲੇ ਦੇ ਨਾਲ ਨਾਲ ਕਹਿ ਰਹੇ ਹਾਂ ਕਿ ਉਹ ਲੋਕ ਜਿਹੜੇ ਇਹਦਾ ਹਿੱਸਾ ਬਣਦੇ ਨੇ, ਚਾਹੇ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਟ੍ਰੈਫਿਕ ਦੇ ਤੌਰ ਦੇ ਉੱਤੇ ਐਂਬੂਲੈਂਸ ਕਿਤੇ ਰੁਕੇ ਨਾ, ਦੂਜੇ ਪਾਸੇ ਜ਼ਿੰਮੇਵਾਰੀ ਹੁੰਦੀ ਹੈ ਡਾਕਟਰਸ ਦੀ ਜਿਹੜੇ ਅੱਗੇ ਵੇਟ ਕਰ ਰਹੇ ਹੁੰਦੇ ਨੇ ਕਿ ਜਿਸ ਪੇਸ਼ੈਂਟ ਦੇ ਨਾਲ ਦੀ ਨਾਲ ਕਿਡਨੀ ਆ ਜਿਹੜੀ ਉਹ ਟਰਾਂਸਪਲਾਂਟ ਕਰਨੀ ਆ। ਨਾਲ ਹੀ ਉਹਨਾਂ ਪਰਿਵਾਰਾਂ ਦੀ, ਚਾਹੇ ਉਹ ਦੇਣ ਵਾਲਾ ਹੁੰਦਾ ਚਾਹੇ ਅੱਗੇ ਲੈਣ ਵਾਲਾ, ਕਿਉਂਕਿ ਉਹ ਪਰਿਵਾਰਾਂ ਦੇ ਸਾਹ ਵੀ ਆਪਦੇ ਉਸ ਮਰੀਜ਼ ਨੂੰ ਦੇਖਦੇ ਹੋਏ ਧੜਕ ਰਹੇ ਹੁੰਦੇ ਨੇ, ਜਿਹੜਾ ਇੱਕ ਸੋਚ ਰਿਹਾ ਹੁੰਦਾ ਕਿ ਭਾਵੇਂ ਸਾਡਾ ਮਰੀਜ਼ ਜ਼ਿੰਦਗੀ 'ਚ ਇਸ 'ਚ ਨਹੀਂ ਰਿਹਾ, ਪਰ ਉਹਦੇ ਆਰਗਨ ਨੇ ਕਿਸੇ ਹੋਰ ਦੀ ਜ਼ਿੰਦਗੀ ਬਚਾਉਣਗੇ। ਦੂਜੇ ਪਾਸੇ ਉਹਦਾ ਪਰਿਵਾਰ ਜਿਹੜਾ ਸੋਚ ਰਿਹਾ ਹੁੰਦਾ ਹੈ ਕਿ ਜੇਕਰ ਸਮਾਂ ਰਹਿੰਦੇ ਆਰਗਨ ਪਹੁੰਚ ਗਏ ਤਾਂ ਸਾਨੂੰ ਇੱਕ ਨਵਾਂ ਜੀਵਨ ਦਾਨ ਮਿਲ ਜੂਗਾ। ਇਹ ਤਸਵੀਰਾਂ ਮੋਹਾਲੀ ਦੀਆਂ ਨੇਗੀਆਂ ਤੇ ਮੋਹਾਲੀ ਸ਼ਹਿਰ ਦੇ ਵਿੱਚ ਦੀ ਹੁੰਦੀ ਹੋਈ, ਕਿਉਂਕਿ ਉਰੇ ਟਰਾਈ ਸਿਟੀ ਦਾ ਪਤਾ ਹੀ ਹੈ ਸਭ ਨੂੰ ਕਿ ਕਿਸ ਤਰ੍ਹਾਂ ਦੇ ਨਾਲ ਟ੍ਰੈਫਿਕ ਜਾਮਸ ਰਹਿੰਦੇ ਨੇਗੇ, ਤਾਂ ਉਹਦੇ ਬਕਾਇਦਾ ਉਹਦੇ ਤੌਰ ਦੇ ਉੱਤੇ ਪੰਜਾਬ ਪੁਲਿਸ ਦੀ ਇਹ ਜ਼ਿੰਮੇਵਾਰੀ ਸੀ ਕਿ ਕਿਤੇ ਵੀ ਐਂਬੂਲੈਂਸ ਰੁਕੇ ਨਾ ਤੇ ਬਿਨਾਂ ਰੁਕੇ ਹੋਏ ਸਹੀ ਟਾਈਮ ਦੇ ਉੱਤੇ ਇਹ ਐਂਬੂਲੈਂਸ ਹੈ ਜਿਹੜੀ ਹਸਪੀਟਲ ਪਹੁੰਚ ਜੇ। ਫੋਰਟਿਸ ਤੋਂ ਲੈ ਕੇ ਮੈਕਸ ਤੱਕ ਦਾ ਜਿਹੜਾ ਹੈ ਪੂਰਾ ਰੂਟ ਬਣਾਇਆ ਗਿਆ। ਬਕਾਇਦਾ ਤੌਰ ਦੇ ਉੱਤੇ ਜੇ ਕਿਹਾ ਜਾਵੇ ਤਾਂ ਰਿਹਰਸਲਾਂ ਵੀ ਆਮ ਤੌਰ ਤੇ ਹੁੰਦੀਆਂ ਨੇਗੀਆਂ, ਪਰ ਇਹਦੇ ਵਿੱਚ ਬੜੇ ਸ਼ਾਰਟ ਟਾਈਮ ਦੇ ਵਿੱਚ ਜਿੱਥੇ ਇਹਦੀ ਤਿਆਰੀ ਕੀਤੀ ਗਈ ਤਾਂ ਨਾਲ ਨਾਲ ਸਿਹਰਾ ਇੱਕ ਪਾਸੇ ਜਿੱਥੇ ਡਾਕਟਰਾਂ ਦੇ ਸਿਹਰਾ ਤਾਂ ਦੂਜੇ ਪਾਸੇ ਪੰਜਾਬ ਪੁਲਿਸ ਦੇ ਵੀ ਆ, ਜਿਹਦੀ ਮਦਦ ਦੇ ਨਾਲ ਆਖਰਕਾਰ ਸਮੇਂ ਰਹਿੰਦੇ ਆਰਗਨ ਪਹੁੰਚੇ ਨੇ ਤੇ ਨਵੀਂ ਜ਼ਿੰਦਗੀ ਹੈ ਜਿਹੜੀ ਇੱਕ ਪੇਸ਼ੈਂਟ ਤੋਂ ਦੂਜੇ ਪੇਸ਼ੈਂਟ ਨੂੰ ਮਿਲੀ ਹੈ। ਇਹਨਾਂ ਸਭ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹ ਵੀਡੀਓ ਬਹੁਤ ਕੁਝ ਦਰਸਾਉਂਦਾ ਹੈ ਕਿ ਕਿੰਨੇ ਘੱਟ ਸਮੇਂ ਦੇ ਵਿੱਚ ਆਖਰਕਾਰ ਇੱਕ ਪੇਸ਼ੈਂਟ ਨੂੰ ਦੂਜੇ ਪੇਸ਼ੈਂਟ ਦੀ ਜ਼ਿੰਦਗੀ ਹੈ ਜਿਹੜੀ ਉਹ ਦਿੰਦੇ ਹੋਏ, ਭਾਵੇਂ ਜੇ ਕਹੀਏ ਕਿ ਇਹ ਰੱਬ ਦੀ ਬਣਾਈ ਸ੍ਰਿਸ਼ਟੀ ਆ, ਪਰ ਅੱਖੀਂ ਜਦੋਂ ਦੇਖਦੇ ਆ ਤਾਂ ਉਹ ਅਜਿਹੀ ਵੀਡੀਓ ਹੁੰਦੇ ਨੇ ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਜ਼ਿੰਦਗੀ ਆਖਰ ਸੜਕਾਂ ਦੇ ਰਸਤੇ ਵੀ ਟਰਾਂਸਫਰ ਹੋ ਸਕਦੀ ਆ।